ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆਹ ਰੇਹੜੀ ਵਾਲੇ ਤੋਂ ਫੜੀਆਂ ਵਾਲੇ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ ਤੇ ਰੱਜੇ ਨਹੀਂ ਹਜੇ ਵੀ ਕਿਰਾ। ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ। ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ। ਅਸੀਂ ਲੋਕ, ਆਮ ਲੋਕ ਪੰਜੀ ਪੰਜੀ ਪਿੱਛੇ ਮਰ ਰਹੇ ਅਸੀਂ ਕਰਾ। ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ 'ਚ ਡੁੱਬ ਰਿਹਾ ਵਾ, ਸਰਕਾਰਾਂ ਨੂੰ ਕਬਜ਼ੇ ਲੈਣੇ ਪ- ਅ, ਕਰਜ਼ੇ ਲੈਣੇ ਪੈਂਦੇ ਆ। ਐਡਾ ਵੱਡਾ ਘਪਲਾ ਕੀਤਾ ਹੋਇਆ ਵਾ, ਪ੍ਰੈਸ ਨੋਟ ਬਣਾਉਣ ਲੱਗੇ ਤਾਂ ਡੇਢ ਸਾਲ ਲੱਗ ਜਾਊਗਾ ਕਰਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਵਾ। ਕੋਈ ਇੱਕ ਸੱਠ ਕਹੀ ਜਾਂਦਾ ਕਰੋੜ, ਕੋਈ ਚਾਰ ਕਹਿੰਦਾ ਵਾ। ਮੈਂ ਤਾਂ ਬੇਨਤੀ ਕਰਦਾ ਵਾਂ, ਇਹਨਾਂ ਦੇ ਸਾਰੇ ਕੰਮਾਂ ਦੀ ਭਗਵੰਤ ਮਾਨ ਜੀ ਜਾਂਚ ਹੋਣੀ ਚਾਹੀਦੀ ਹੈ। ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ ਕਰਾ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ ਤੇ ਕਮਿਸ਼ਨ ਲਓ। ਤੇ ਟੀਟੂ ਬਾਣੀਆ ਇਹਨਾਂ ਨੂੰ ਬੇਨਤੀ ਕਰਦਾ ਮੈਂ, ਇੱਦਾਂ ਦੀ ਸਕੀਮ ਜਦੋਂ ਦੁਬਾਰਾ ਕੱਢੋਗੇ, ਆ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ, ਮੇਰਾ ਨਾਮ ਵੀ ਵਿੱਚ ਪਾ ਦਿਓ ਗੁਰਾ। ਹੁਣ ਨਵੀਂ ਸਕੀਮ ਜਦੋਂ ਬੰਦਾ ਕੱਢਦਾ ਵਾ, ਨਵੀਆਂ ਖੋਜਾਂ ਜਦੋਂ ਬੰਦਾ ਕਰਦਾ ਵਾ, ਤਾਂ ਸਾਨੂੰ ਕੀ ਕਰਨਾ ਚਾਹੀਦਾ ਵਾ? ਸਾਨੂੰ ਚਾਹੀਦਾ ਵੀ ਉਹਨਾਂ ਨੂੰ ਗੁਲਦਸਤੇ ਦਿਓ। ਅੱਜ ਮੈਂ ਗੁਲਦਸਤਾ ਉਹਨਾਂ ਵਾਸਤੇ ਲੈ ਕੇ ਆਇਆ ਵਾਂ ਵੀ ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆਹ ਰੇਹੜੀ ਵਾਲੇ ਤੋਂ ਫੜੀਆਂ ਵਾਲੇ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ ਤੇ ਰੱਜੇ ਨਹੀਂ ਹਜੇ ਵੀ ਕਿਰਾ। ਹੁਣ ਇਹਨੇ ਨਵੀਂ ਖੋਜ ਕ- ਕਰਤੀ ਆ ਤੇ ਟੀਟੂ ਬਾਣੀਆ ਆਹ ਗੱਲ ਕਹਿੰਦਾ ਵਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਲੂਟ ਕਰਦੇ ਆ, ਮਾੜੇ ਵੀ ਹੈਗੇ ਆ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁ- ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ। ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ, ਉਹਨਾਂ ਨੂੰ ਕੇਲੇ ਖਵਾ ਲਓਗੇ ਕਰਾ, ਉਹਨਾਂ ਨੂੰ ਬਰਫੀਆਂ ਖਵਾ ਦੋਗੇ, ਉਹਨਾਂ ਨੂੰ ਕਾਰਾਂ ਲਾ ਦੋਗੇ, ਪਰ ਖੁਸ਼ੀ ਨਹੀਂ ਮਿਲਣੀ ਤੁਹਾਡੇ, ਤੁਹਾਨੂੰ ਖੁਸ਼ੀ ਨਹੀਂ ਮਿਲਣੀ ਕੋਈ ਕਰਾ। ਅਸੀਂ ਲੋਕ, ਆਮ ਲੋਕ ਪੰਜੀ ਪੰਜੀ ਪਿੱਛੇ ਮਰ ਰਹੇ ਅਸੀਂ ਕਰਾ। ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ 'ਚ ਡੁੱਬ ਰਿਹਾ ਵਾ, ਸਰਕਾਰਾਂ ਨੂੰ ਕਬਜ਼ੇ ਲੈਣੇ ਪ- ਅ, ਕਰਜ਼ੇ ਲੈਣੇ ਪੈਂਦੇ ਆ। ਤੇ ਸਾਡੇ ਜਿਹੜੇ ਆਹ ਜੌਨ ਡੀਰ ਦੇ ਨਵੀਆਂ ਨਵੀਆਂ ਖੋਜਾਂ ਕਰਦੇ ਨੇ ਤੇ ਦੋ ਸਾਲ ਹੋ ਗਏ। ਮੈਨੂੰ ਨਾ ਇੱਕ ਪੱਤਰਕਾਰ ਵੀਰ ਮਿਲਿਆ, ਮੈਨੂੰ ਕਹਿੰਦਾ ਪ੍ਰੈਸ ਨੋਟ ਲੈ ਕੇ ਆਇਆ ਵਾਂ ਵੀ ਅੱਜ ਧਰਨਾ ਲਾਉਣ ਆਇਆ ਵਾਂ। ਮੈਂ ਕਿਹਾ ਪ੍ਰੈਸ ਨੋਟ ਐਡਾ ਵੱਡਾ ਘਪਲਾ ਕੀਤਾ ਹੋਇਆ ਵਾ, ਪ੍ਰੈਸ ਨੋਟ ਬਣਾਉਣ ਲੱਗੇ ਤਾਂ ਡੇਢ ਸਾਲ ਲੱਗ ਜਾਊਗਾ ਅਗਰਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਵਾ। ਕੋਈ ਇੱਕ ਸੱਠ ਕਹੀ ਜਾਂਦਾ ਕਰੋੜ, ਕੋਈ ਚਾਰ ਕਹਿੰਦਾ ਵਾ। ਮੈਂ ਤਾਂ ਬੇਨਤੀ ਕਰਦਾ ਵਾਂ, ਇਹਨਾਂ ਦੇ ਸਾਰੇ ਕੰਮਾਂ ਦੀ ਭਗਵੰਤ ਮਾਨ ਜੀ ਜਾਂਚ ਹੋਣੀ ਚਾਹੀਦੀ ਹੈ।
ਪਰ ਕਾਰਵਾਈ ਦੇ ਹੁਕਮ ਹੋ ਗਏ ਨੇ ਟੀਟੂ ਜੀ।
ਆ ਸਾਡੇ ਲੋਕਾਂ ਦਾ ਪੈਸਾ ਵਾ। ਕਾਰਵਾਈ ਉਹੀ ਗੱਲਬਾਤ ਆ, ਮਾੜੇ ਬੰਦੇ ਦੇ ਮੇਰੇ ਵਰਗੇ ਦੇ ਤਿੰਨ ਚਾਰ ਦੇ ਪਰਚਾ ਪਾ ਦਿਓ, ਕਾਰਵਾਈ ਹੋ ਗਈ ਨਾ। ਟੀਟੂ ਬਾਣੀਆ ਹਾਈ ਕੋਰਟ ਜਾਊਗਾ, ਟੀਟੂ ਬਾਣੀਆ ਅਦਾਲਤ ਵਿੱਚ ਜਾਊਗਾ। ਮੈਂ ਕਾਗਜ਼ ਇਕੱਠੇ ਕਰ ਰਿਹਾ ਮਗਰ। ਕਾਰਵਾਈ ਕੀ ਹੁੰਦੀ ਹੈ? ਕਾਰਵਾਈ ਕਰਾ ਆ ਬਵੰਜਾ ਬੰਦੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਆ, ਉਹ ਸਰਾਸਰ ਗੁਨਾਹਗਾਰ ਆ, ਉਹਨਾਂ ਦੇ ਬਵੰਜਾ ਦਾ ਪਰਚਾ ਕੱਟੋ ਕਰਾ। ਜੋ ਲਿਖ ਕੇ ਦੇਣਗੇ ਆਪੇ ਦੱਸਣਗੇ। ਨਾਲੇ ਇਹਦੇ ਵਿੱਚ ਇਕੱਲੇ ਕਰਮਚਾਰੀ ਨਹੀਂ ਮਿਲੇ ਹੋਏ। ਟੀਟੂ ਬਾਣੀਆ ਤੁਹਾਨੂੰ ਦੱਸਦਾ ਵਾ, ਪੱਤਰਕਾਰੋ ਵੀਰੋ, ਇਹਦੇ ਵਿੱਚ ਵੱਡੇ ਵੱਡੇ ਅਫਸਰ ਮਿਲੇ ਹੋਏ ਨੇ ਗਰਾ, ਇਹਦੇ ਵਿੱਚ ਲੀਡਰ ਮਿਲੇ ਹੋਏ ਨੇ। ਆਪਾਂ ਐਮਸੀ ਕਿਉਂ ਬਣਾਉਂਦੇ ਆ, ਆਪਾਂ ਮੇਅਰ ਕਿਉਂ ਬਣਾਉਂਦੇ ਆ, ਆਪਾਂ ਐਮਐਲਏ ਕਿਉਂ ਬਣਾਉਂਦੇ ਆ? ਉਹ ਕਿੱਥੇ ਗਏ ਸੀਗੇ ਜਦੋਂ ਦੋ ਸਾਲ ਲਗਾਤਾਰ ਭ੍ਰਿਸ਼ਟਾਚਾਰ ਹੁੰਦਾ ਰਿਹਾ ਇੱਥੇ ਗਰਾ? ਕਿੱਥੇ ਗਏ ਸੀ ਉਹ ਗਰਾ? ਅੱਜ ਟੀਟੂ ਬਾਣੀ ਦਾ ਯਾਨੀ ਖੂਨ ਮੱਚੀ ਜਾਂਦਾ ਵਗਰਾ, ਕਿਉਂਕਿ ਸਾਡੇ ਲੋਕ ਆਮ ਬਾਹਰ ਭੱਜ ਰਹੇ ਨੇ ਗਰਾ, ਕੈਨੇਡਾ ਜਾ ਰਹੇ ਆ, ਅਮਰੀਕਾ ਜਾ ਰਹੇ ਆ, ਆਹ ਸਾਡੇ ਪੰਜਾਬ ਨੂੰ ਲੁੱਟ ਰਹੇ ਆ, ਸਾਡਾ ਟੈਕਸ ਰੂਪੀ ਪੈਸਾ ਲੁੱਟਿਆ ਜਾ ਰਿਹਾ ਗਰਾ ਅੱਜ ਗਰਾ। ਹਾਂ, ਪਰ ਇੱਕ ਗੱਲ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਦੋਸਤੋ, ਮੈਂ ਰਾਤ ਨੂੰ ਸੌਂਦਾ ਨਹੀਂ ਪੰਜਾਬ ਬਚਾਉਣਾ ਮਗਰਾ, ਤੇ ਨਾ ਮੈਂ ਤੁਹਾਨੂੰ ਸੌਣ ਦਵਾਂ ਕਰਾਂ ਭ੍ਰਿਸ਼ਟਾਚਾਰੀਆਂ ਨੂੰ। ਆਹ ਚੀਜ਼ ਮੇਰੀ ਹਮੇਸ਼ਾ ਮਾਈਂਡ ਦੇ ਵਿੱਚ ਰਹੂਗੀ ਕਰਾਂ, ਤੇ ਟੀਟੂ ਬਾਣੀਆ ਕੁਛ ਕਰਨਾ ਪੈ ਜੇ ਇਹਨਾਂ ਦੇ ਪਰਚਾ ਕਟਾ ਕੇ ਹਟੂਗਾ ਕਰਾਂ ਇਹਨਾਂ ਸਾਰਿਆਂ ਦੇ।
ਹੁਣ ਤੁਸੀਂ ਮਿਲੇ ਹੋ ਨਗਰ ਨਿਗਮ ਕਮਿਸ਼ਨਰ ਨੂੰ?
ਹੁਣ ਆ ਬੁੱਕਾ ਕਿਹਨਾਂ ਨੂੰ ਲੈ ਕੇ ਆਏ ਹੋ?
ਬੁੱਕਾਂ ਤਾਂ ਜੀ ਆਹੀ ਲੈਣਗੇ ਕਿਰਾ ਜਿਨ੍ਹਾਂ ਨੇ ਖੋਜ ਕੀਤੀ ਹੈ ਨਵੀਂ ਦੀ। ਹੁਣ ਦੇਖਦਾ ਬੁੱਕਾਂ ਮੈਂ ਤੋਂ ਲੈਂਦਾ ਕਿਹੜਾ ਵਗਰਾ, ਜਿਨ੍ਹਾਂ ਨੇ ਖੋਜ ਕੀਤੀ ਆ ਉਹਨਾਂ ਦਾ ਮਾਨ ਸਨਮਾਨ ਮਿਲ ਬਣਦਾ ਵਾ। ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾ, ਇਹਨਾਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਵੇ ਕਰਾ।
ਆ ਇੱਕ
ਆਹ ਰੇਹੜੀ ਫੜੀਆਂ ਤੋਂ ਪੈਸੇ ਖਾ ਖਾ ਕੇ ਨਿਰਜੇ।
ਇਹ ਜਿਹੜੇ ਚੈੱਕ ਫੜਿਆ ਹੋਇਆ, ਚੈੱਕ ਕਿਹਨੂੰ ਦੇਣਾ ਹੁਣ ਖਾਸ?
ਆਹ ਉਹ ਚੱਕ ਨਹੀਂ ਮੈਂ ਦੇਣਾ, ਆਹ ਤਾਂ ਮੈਂ ਲੈ ਕੇ ਆਇਆ ਵੀ ਇੱਦਾਂ ਦੀ ਸਕੀਮ ਦੁਬਾਰਾ ਕੱਢੋਗੇ ਨਾ, ਟੀਟੂ ਬਾਣੀ ਦਾ ਵੀ ਖਾਤੇ 'ਚ ਨਾਂ ਪਾ ਲਿਓ, ਆਉਣ ਦਿਓ ਪੈਸਾ, ਆਉਣ ਦਿਓ।
ਅੱਛਾ ਅੱਛਾ, ਹੁਣ ਟੀਟੂ ਟੀਟੂ ਬਾਣੀ ਇਦਾਂ ਦਾ ਪੈਸੇ ਲਊਗਾ?
ਬਲੇ ਸਾਨੂੰ ਵੀ ਭੁੱਖ ਲੱਗਦੀ ਆ, ਸਾਡੇ ਵੀ ਢਿੱਡ ਲੱਗੇ ਹੋਏ ਆ, ਸਾਡਾ ਪੰਜਾਬ ਦਾ ਦਿਨੋਂ ਦਿਨ ਬਰਬਾਦ ਹੁੰਦਾ ਜਾਂਦਾ ਵਾ, ਸਾਡਾ ਪੰਜਾਬ ਦਾ ਕਰਾਂ ਸਾਡੇ ਵੀ ਢਿੱਡ ਲੱਗੇ ਹੋਏ ਆ, ਸਰਿਆ ਮੰਗਦੇ ਆ, ਕੋਈ ਚੋਰੀ ਛਪੇਰੇ ਨਹੀਂ ਮੰਗਦੇ। ਅਸੀਂ ਤਾਂ ਕਹਿੰਦੇ ਖਾਤੇ 'ਚ ਪਾਓ ਸਾਡੇ ਵੀ ਕਰਾ, ਕਰੋੜ ਰੁਪਇਆ ਪਾਓ, ਕਮਿਸ਼ਨ ਦੱਸੋ ਕੀ ਆ, ਕਮਿਸ਼ਨ ਲਓ, ਕਮਿਸ਼ਨ ਪਹਿਲਾਂ ਦੇ ਦਿੰਦੇ ਆ।
ਕੀ ਲੱਗਦਾ ਜਿਨ੍ਹਾਂ ਨੇ ਘਟਾਲਾ ਕੀਤਾ ਨੌਕਰੀਆਂ ਤੋਂ ਕੱਢੇ ਜਾਣੇ ਚਾਹੀਦੇ ਆ?
ਮੈਂ ਕਹਿੰਦਾ ਉਹਨਾਂ ਨੂੰ ਉਹਨਾਂ ਨੂੰ ਭਾਰਤ ਛੱਡਣ ਦਾ ਆਦੇਸ਼ ਦੇਣਾ ਚਾਹੀਦਾ ਵਾ ਕਰਾ, ਭਾਰਤ ਛੱਡਣ ਦਾ ਆਦੇਸ਼ ਵੀ ਇੱਥੇ ਤੁਸੀਂ ਨਾ ਰਹੋ ਕਰਾ, ਤੁਸੀਂ ਤਾਂ ਹੋਰਾਂ ਮੁਲਕਾਂ ਦੇ ਵਿੱਚ ਜਾਓ, ਇਹਨਾਂ ਨੂੰ ਤਾਂ ਪਾਕਿਸਤਾਨ ਭੇਜ ਦਿਓ ਕਰਾ, ਇਹਨਾਂ ਨੂੰ ਕਰਾ ਉੱਥੇ ਕਰੀ ਚੱਲਣਗੇ ਕਬਲੇ। ਇੰਨੀਆਂ ਲੱਖਾਂ ਰੁਪਏ ਦੀ ਤਨਖਾਹ ਨੇ ਕਰਾ, ਚੰਗੇ ਅਫਸਰ ਵੀ ਬਹੁਤ ਨੇ ਕਰਾ, ਉਹਨਾਂ ਦੀ ਪ੍ਰਸ਼ੰਸਾ ਕਰਦਾ ਟੀਟੂ ਬਾਣੀ ਹੈ।
ਰਿਕਵਰੀ ਦੀ ਮੰਗ ਕਰਦੇ ਹੋ? ਰਿਕਵਰੀ ਦੀ ਮੰਗ ਕਰਦੇ ਹੋ ਜਿਹੜਾ?
ਮੈਂ ਕਹਿੰਦਾ ਜੀ ਇਹਦੇ ਜਾਂਚ ਹੋਣੀ ਚਾਹੀਦੀ ਹੈ ਵੱਡੇ ਪੱਧਰ ਤੇ ਕਰਾ, ਜਾਂ ਜਾਂਚ ਆਹ ਕਰ ਲੈਣ, ਜਾਂ ਫਿਰ ਮੈਂ ਆਪਦੇ ਤਰੀਕੇ ਨਾਲ ਬਾਈ ਮੈਂ ਤਾਂ ਟੇਢੀ ਉਂਗਲ ਪਾ ਕੇ ਕਰਦਾ ਹੁੰਦਾ, ਫਿਰ ਤਾਂ ਮੈਂ ਟੇਢੀ ਉਂਗਲ ਕਰੂੰਗਾ ਹੀ ਕਰੂੰਗਾ, ਬਸ ਸਿੱਧੀ ਗੱਲ।